ਅੱਜ ਨਗਰ ਪੰਚਾਇਤ ਛਾਕੋਟ ਦੀ ਕਮੇਟੀ ਦੇ ਪ੍ਰਧਾਨ ਸਰਦਾਰ ਗੁਲਜਾਰ ਸਿੰਘ ਥਿੰਦ ਉਹਨਾਂ ਦੀ ਟੀਮ ਤੇ ਨਗਰ ਪੰਚਾਇਤ ਛਾਕੋਟ ਦੇ ਕਰਮਚਾਰੀਆਂ ਵੱਲੋਂ ਸਾਂਝੀ ਮੁਹਿੰਮ ਤਹਿਤ ਸ਼ਹਿਰ ਵਿਚਲੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਤੇ ਮੇਨਟੇਨ ਕਰਨ ਸਬੰਧੀ ਸ਼ਲਾਘਾਜੋਕ ਕਾਰਵਾਈ ਕਰਦਿਆਂ ਹੋਇਆਂ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਸ਼ਹਿਰ ਦੇ ਦੁਕਾਨਦਾਰਾਂ ਨੂੰ ਇਸ ਸਬੰਧੀ ਲਾਊਡਸਪੀਕਰ ਰਾਹੀਂ ਕੁਝ ਦਿਨ ਪਹਿਲਾਂ ਅਲਰਟ ਕਰ ਦਿੱਤਾ ਗਿਆ ਸੀ। ਸ਼ਾਹਕੋਟ ਵਿਖੇ ਇਸ ਸਮੇਂ ਟ੍ਰੈਫਿਕ ਇੱਕ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ। ਸ਼ਹਿਰ ਦੇ ਦੁਕਾਨਦਾਰ ਇਸ ਸਮੱਸਿਆ ਨੂੰ ਬੜਾਵਾ ਦੇਣ ਵਿੱਚ ਅਹਿਮ ਭੂਮਿਕਾ ਅਦਾ ਕਰ ਰਹੇ ਹਨ ਜਦੋਂ ਵੀ ਨਗਰ ਪੰਚਾਇਤ ਟ੍ਰੈਫਿਕ ਸਮੱਸਿਆ ਦੇ ਹੱਲ ਲਈ ਕੋਈ ਸਾਰਥਕ ਕਦਮ ਚੁੱਕਦੀ ਹੈ ਤਾਂ ਸ਼ਹਿਰ ਦੇ ਰਾਜਨੀਤਿਕ ਲੀਡਰ ਲੱਤ ਅੜਾ ਬੈਂਦੇ ਹਨ ਦੁਕਾਨਦਾਰ ਆਮ ਲੋਕਾਂ ਦੇ ਹਿੱਤਾਂ ਨੂੰ ਟਿੱਚ ਕਰਕੇ ਨਹੀਂ ਸਮਝਦੇ ਦੁਕਾਨਾਂ ਤੋਂ ਬਾਹਰ ਛੜਕ ਤੱਕ ਆਪਣਾ ਸਾਜੋ ਸਮਾਨ ਖਿਲਾਰ ਕੇ ਰੱਖ ਦਿੰਦੇ ਹਨ ਜਿਸ ਨਾਲ ਲਾਂਗਾ ਸੌੜਾ ਹੋ ਜਾਂਦਾ ਹੈ ਤੇ ਟ੍ਰੈਫਿਕ ਦੀ ਸਮੱਸਿਆ ਗੰਭੀਰ ਹੋ ਜਾਂਦੀ ਹੈ ਆਮ ਲੋਕਾਂ ਦਾ ਤਾਂ ਬਾਜ਼ਾਰ ਵਿੱਚੋਂ ਲੰਘਣਾ ਮੁਸ਼ਕਲ ਹੋ ਜਾਂਦਾ ਹੈ ਅੱਜ ਕੱਲ੍ਹ ਤਿਉਹਾਰਾਂ ਤੇ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਹੈ। ਆਸ-ਪਾਸ ਦੇ ਪਿੰਡਾਂ ਦੇ ਲੋਕ ਖਰੀਦਦਾਰੀ ਕਰਨ ਲਈ ਸ਼ਹਿਰ ਆਉਂਦੇ ਹਨ। ਪਰ ਉਹਨਾਂ ਨੂੰ ਆਪਣੇ ਵਾਹਨਾਂ ਨੂੰ ਖੜੇ ਕਰਨ ਦੀ ਸਮੱਸਿਆ ਨਾਲ ਜੂਝਣਾ ਪੈਂਦਾ ਹੈ। ਉਹਨਾਂ ਨੂੰ ਆਪਣੇ ਵਾਹਨ ਦੂਰ ਖੜੇ ਕਰਨ ਲਈ ਮਜਬੂਰ ਹੋਣਾ ਪੈਂਦਾ ਹੈ। ਤੇ ਇਹ ਸਮੱਸਿਆ ਉਦੋਂ ਜ਼ਿਆਦਾ ਗੰਭੀਰ ਹੋ ਜਾਂਦੀ ਹੈ ਜਦੋਂ ਖਰੀਦਦਾਰ ਕੋਈ ਭਾਰਾ ਜਾਂ ਨਾਜ਼ੁਕ ਸਮਾਨ ਖਰੀਦ ਕੇ ਆਪਣੇ ਵਾਹਨ ਤੱਕ ਚੁੱਕ ਕੇ ਲੈਣ ਲਈ ਮਜਬੂਰ ਹੋ ਜਾਂਦੇ ਹਨ। ਅਕਸਰ ਅਜਿਹੇ ਲੋਕਾਂ ਨੂੰ ਸ਼ਹਿਰ ਦੇ ਬੇਟੰਗੇ ਸਿਸਟਮ ਤੇ ਤੰਜ ਕਸਦੇ ਸੁਣਿਆ-ਵੇਖਿਆ ਜਾ ਸਕਦਾ ਹੈ। ਦੁਕਾਨਦਾਰਾਂ ਨੇ ਆਪਣਾ ਸਮਾਨ ਛੜਕਦੇ ਕਿਨਾਰਿਆਂ ਦੇ ਦੋਹੀ ਪਾਸੇ ਟਿਕਾਉਣ ਦੇ ਨਾਲ-ਨਾਲ ਰੇੜੀਆਂ ਫੜੀਆਂ ਵੀ ਲਗਵਾਈਆਂ ਹੋਈਆਂ ਹਨ ਜਿਨ੍ਹਾਂ ਕੋਲੋਂ 100-100, 200 ਜਾਂ 500 ਰੁਪਏ ਤੱਕ ਵਸੂਲੇ ਜਾਣ ਤੇ ਮੋਟੀ ਕਮਾਈ ਕਰਨ ਦੇ ਚਰਚੇ ਆਮ ਚੱਲਦੇ ਹਨ। ਕਈ ਦੁਕਾਨਦਾਰਾਂ ਨੇ ਤਦਕੂਨ ਕਾਨੂੰਨ ਨੂੰ ਛਿੱਕੇ ਟੰਗਦਿਆਂ ਹੋਇਆਂ ਪੱਕੇ ਕਬਜ਼ੇ ਕਰਕੇ ਕਾਫੀ ਸਾਰਾ ਰਸਤਾ ਰੋਕ ਰੱਖਿਆ ਹੋਇਆ ਜਿਨ੍ਹਾਂ ਦੇ ਅਸਰ ਸੂਖ ਕਾਰਨ ਆਮ ਬੰਦਾ ਗੱਲ ਕਰਨ ਤੋਂ ਵੀ ਪਾਸਾ ਵੱਟ ਜਾਂਦਾ ਹੈ ਸ਼ਹਿਰ ਦੇ ਵਿਚਕਾਰ ਗੁਰਦੁਆਰਾ ਸਾਹਿਬ ਤੇ ਬੱਚਿਆਂ ਦਾ ਸਕੂਲ ਆਮੋ ਸਾਹਮਣੇ ਹਨ ਛੁੱਟੀ ਦੌਰਾਨ ਤਾਂ ਇੱਥੇ ਟ੍ਰੈਫਿਕ ਜਾਮ ਹੋ ਕੇ ਰਹਿ ਜਾਂਦਾ ਜੋ ਰਾਹੀਗਰਾਂ ਲਈ ਇੱਕ ਬਹੁਤ ਵੱਡੀ ਮੁਸੀਬਤ ਬਣ ਜਾਂਦਾ ਹੈ ਸਕੂਲਾਂ ਦੇ ਵਿੱਚ ਛੁੱਟੀ ਹੋਣ ਕਾਰਨ ਕਈ ਮੰਚਲੇ ਬਾਈਕ ਜਾਂ ਗੱਡੀਆਂ ਤੇ ਬਿਨਾਂ ਵਜ੍ਹਾ ਹੀ ਚੱਕਰ ਲਗਾਉਂਦੇ ਰਹਿੰਦੇ ਹਨ ਜਿੱਥੇ ਪੁਲਿਸ ਸੁਰੱਖਿਆ ਦੀ ਘਾਟ ਵੀ ਰੜਕਦੀ ਹੈ ਘਟੋ ਘਟ ਬਾਜ਼ਾਰ ਵਿੱਚਲੇ ਸਕੂਲਾਂ 'ਚ ਛੁੱਟੀ ਦੌਰਾਨ ਤਾਂ ਸ਼ਹਿਰ ਦੇ ਮੇਨ ਚੌਕਿਆਂ ਵਿੱਚ ਪੁਲਿਸ ਮੌਜੂਦ ਤਨਾਇਤ ਹੋਣੇ ਚਾਹੀਦੇ ਹਨ ਤਾਂ ਜੋ ਮਨਚਲਿਆਂ ਤੇ ਗੇੜੀ ਲਾਉਣ ਦੇ ਸ਼ਿਕਾਇਤਾਂ ਤੇ ਸਿਕੰਜਾ ਕੱਸਿਆ ਜਾ ਸਕੇ ਅਤੇ ਬਿਨਾਂ ਵਜ੍ਹਾ ਦੀ ਭੀੜ ਤੋਂ ਆਮ ਲੋਕਾਂ ਨੂੰ ਨਿਜਾਤ ਦਵਾਈ ਜਾ ਸਕੇ ਬਾਕੀ ਨਗਰਪੰਚਾਇਤ ਵੱਲੋਂ ਅਜਿਹੀ ਪ੍ਰਸ਼ੰਸਾਯੋਗ ਕਾਰਵਾਈ ਸਮੇਂ-ਸਮੇਂ ਤੇ ਰੁਟੀਨ ਵਿੱਚ ਹੁੰਦੀ ਰਹਿਣੀ ਚਾਹੀਦੀ ਹੈ ਅੱਜ ਬਰਾਣੇ ਅੱਜ ਅਸੀਂ ਸ਼ਹਿਰ ਵਾਸੀ ਸਾਰੇ ਤੇ ਨਗਰ ਪੰਚਾਇਤ ਦੇ ਜਿੰਨੇ ਵੀ ਮੁਲਾਜ਼ਮ ਸੀ ਉਹ ਸਾਰੇ 메ਨ ਰੋਡ 메ਨ ਬਾਜ਼ਾਰ ਔਰ ਮੁਗਰ ਰੋਡ ਦੇ ਉੱਤੇ ਅਸੀਂ ਜੋ ਇਹਨਾਂ ਨੇ ਰੇੜੀਆਂ ਜਾਂ ਸਮਾਨ ਬਾਹਰ ਰੱਖਿਆ ਸੀ ਉਹਨਾਂ ਵਾਸਤੇ ਅੱਜ ਇੱਕ ਅਸੀਂ ਪੈਦਲ ਯਾਤਰਾ ਕੀਤੀ ਔਰ ਸਾਰਿਆਂ ਨੂੰ ਇਕੱਲੇ ਇਕੱਲੇ ਦੁਕਾਨਦਾਰ ਨੂੰ ਜਾ ਕੇ ਅਸੀਂ ਦੱਸਿਆ ਵੀ ਤੁਸੀਂ ਜਿੰਨੇ ਵੀ ਸਮਾਨ ਤੇ ਬਾਹਰ ਰੱਖਿਆ ਉਹ ਚੱਕ ਕੇ ਅੰਦਰ ਕਰ ਲਓ ਜਿਹੜੇ ਹੈਗੇ ਰੇੜੀਆਂ ਵਾਲਿਆਂ ਨੂੰ ਕਿਹਾ ਵੀ ਇਹਨਾਂ ਨੂੰ ਤੁਸੀਂ ਜਿਹੜੀਆਂ ਹੈਗੀਆਂ ਵਾ ਇਹ ਫੈਕਸ ਕੀਤੀਆਂ ਹੋਈਆਂ ਉਹ ਇਥੋਂ ਹਟਾ ਲਓ ਜਿਹੜੀਆਂ ਚੱਲਦੀਆਂ ਵਾ ਉਹ ਚੱਲਦੀਆਂ ਫਿਰਦੀਆਂ ਰੇੜੀਆਂ ਰੋਡ ਤੇ ਰੱਖੋ ਨਹੀਂ ਤੇ ਕੱਲ ਨੂੰ ਬੁੱਧਵਾਰ ਸ਼ਹਿਰ ਨੂੰ ਇਹ ਜੋ ਵੀ ਦਫ਼ਤਰ ਦਾ ਹੁਕਮ ਹੋਊਗਾ ਉਹ ਅਸੀਂ ਦਫ਼ਤਰ ਨਾਲ ਹੀ ਹੁਕਮ ਦੇਾਂਗੇ ਵੀ ਤੁਸੀਂ ਜਿਹੜੀ ਵੀ ਰੇੜੀ ਰੋਡ ਤੇ ਹੈਗੀ ਆ ਉਹ ਚੱਕ ਕੇ ਉਹ ਦਫ਼ਤਰ ਲੈ ਜਾਓ ਔਰ ਜਿਹੜੀ ਵੀ ਰੇੜੀ ਅਸੀਂ ਚੱਕੀ ਗਈ ਉਹ ਮੁੜ ਕੇ ਵਾਪਸ ਨਹੀਂ ਕੀਤੀ ਜਾਊਗੀ ਕਿਉਂਕਿ ਸਾਡੀ ਜਿੰਨੇ ਵੀ ਹੈ ਜੇ ਧਾਰਮਿਕ ਥਾਨ ਤਾਂ ਜੇ ਗੁਰੂ ਗੁਰਦਵਾਰਾ ਸਿੰਘ ਸਭਾ ਉਹ ਵੀ ਮੇਨ ਬਾਜ਼ਾਰ ਚਾ ਜੇ ਮੰਦਰਵਾ ਉਹ ਵੀ ਮੇਨ ਬਾਜ਼ਾਰ ਚਾ ਜਿਹੜਾ ਸਾਡਾ ਹਸਪਤਾਲਾ ਉਹ ਵੀ ਮੇਨ ਬਾਜ਼ਾਰ ਚਾ ਉੱਥੇ ਬਹੁਤ ਮੁਸ਼ਕਿਲ ਆਉਂਦੀਆਂ ਉਹ ਜਿਹੜਾ ਵੀ ਕੋਈ ਮਿਲ ਆਵੇ ਕੋਈ ਲਾਜ ਕਰਾਉਣ ਵਾਸਤੇ ਆਉਂਦਾ ਕੋਈ ਸਿਰੇ ਜਾਂਦਾ ਉਹਨੂੰ ਜਲੰਧਰ ਭੇਜਣਾ ਹੁੰਦਾ ਰੈਫਰ ਕਰਨਾ ਹੁੰਦਾ ਉਹ ਮਤਲਬ ਇਹ ਇੱਥੇ ਜਾਮ ਇਨਾ ਲੱਗ ਜਾਂਦਾ ਕਿ ਉਹਨਾਂ ਨੂੰ ਘੱਲਣਾ ਬੜਾ ਮੁਸ਼ਕਿਲ ਹੋ ਜਾਂਦਾ ਵਾ ਇਸ ਕਰਕੇ ਅਸੀਂ ਅੱਜ ਦੁਕਾਨਦਾਰਾਂ ਨੇ ਸਾਡੀ ਗੱਲ ਵੀ ਮੰਨੀ ਪਰ ਜੇ ਕੱਲ ਨੂੰ ਨਾ ਉਰ ਫੇਰ ਨ ਮੰਨੇ ਤਾਂ ਫੇ ਅਸੀਂ ਕੱਲ ਨੂੰ ਕਾਨੂੰਨੀ ਕਾਰਵਾਈ ਕਰਾਂਗੇ ਧੰਨਵਾਦ ਉਹ ਜਿਹੜੇ ਪੰਚਾਇਤੀ ਦੁਕਾਨਾਂ ਦੇ ਬਰਾਂਡੇ ਵਾਲੇ ਉਹਨਾਂ ਦਾ ਕੀ ਕਹਾਂਗੇ ਉਹ ਦੇਖੋ ਮੈਨੂੰ ਤਾਂ ਪਹਿਲਾਂ ਪਤਾ ਨਹੀਂਗਾ ਅਸੀਂ ਅੱਜ ਸਾਨੂੰ ਪਤਾ ਲੱਗਾ ਵੀ ਦੇਖੇ ਜਾ ਕੇ ਵੀ ਉਹ ਬਰਾਂਡੇ ਜਿਹੜੇ ਸੀਗੇ ਉਹ ਵੀ ਸੱਤੇ ਹੋਏ ਆ ਉਹ ਹੁਣ ਇੰਸਪੈਕਟਰ ਸਾਹਿਬ ਵੀ ਕੋਲ ਹੀ ਆ ਇਹਨਾਂ ਨਾਲ ਸਲਾਮਸ਼ੁਰਾ ਕਰਾਂਗੇ ਯੂ ਸਾਹਿਬ ਆ ਜਾਈ ਨਹੀਂ ਉਹ ਵੀ ਸਿਰੇ ਆਉਣਗੇ ਤਾਂ ਉਹਨਾਂ ਨਾਲ ਸਲਾਮ ਮਸ਼ورہ ਕਰਾਂਗੇ ਵੀ ਇਹਦਾ ਜਾਂਤ ਜਿਹੜੇ ਬ੍ਰਾਂਡੇ ਆ ਇਹਨਾਂ ਰੱਖੇ ਆ ਦੁਕਾਨ ਤੋਂ ਜਿਹੜਾ ਕਰਾਇਆ ਸੀ ਉਦਾਂ ਪਹਿਲਾਂ ਲੈ ਰਿਆ ਉਹਦਾ ਅਸੀਂ ਮੁੜ ਕੇ ਕੋਈ ਨਾ ਕੁਝ ਜ਼ਰੂਰ ਹੱਲ ਕਰਾਂਗੇ ਸਰ ਜਿਹੜੀਆਂ ਗੱਡੀਆਂ ਪਿਆਰ ਦੇ ਵਿੱਚ ਖੜਾਉਂਦੀਆਂ ਬਹੁਤ ਜ਼ਿਆਦਾ ਰਸ਼ ਕਰਦੀਆਂ ਮੈਂ ਪਹਿਲਾਂ ਸੰਗਲ ਲੱਗਾ ਹੁੰਦਾ ਸੀ ਉਹਨਾਂ ਮਾਰੇ ਕੁੱਝ ਦੱਸਿਓ ਉਹ ਅਸੀਂ ਦੇਖੋ ਇਹ ਪੁਲਿਸ ਨਾਲ ਡਿਪਟੀ ਸ਼ਾਹਰ ਮੇਰੀ ਗੱਲ ਹੋਈ ਸੀਗੀ ਉਹ ਕੱਲ ਨੂੰ ਪੁਲਿਸ ਨਾਲ ਲਾਂਗੇ ਤੇ ਜੇ ਨਾ ਮੰਨੇ ਤਾਂ ਫਿਰ ਹੋ ਸਕਦਾ ਉਹਨਾਂ ਦੇ ਚਲਾਨ ਕਰਕੇ ਇਹ ਮਲਕੀ ਵੀ ਬੋਰਡ ਕਰਾਵਾਂਗੇ ਜੀ ਇਹ ਕਿ ਸਾਹ ਥਾਣੇ ਮੂਰੇ ਟਰਾਲੀਆਂ ਉਹ ਖੜੀਆਂ ਹੁੰਦੀਆਂ ਹਨ ਜਿਹੜੀਆਂ ਫੜ ਕੇ ਉਹਨੇ ਪੁਲਿਸ ਵਾਲੇ ਤੇ ਉਹਦੇ ਨਾਲ ਵੀ ਬਹੁਤ ਟ੍ਰੈਫਿਕ ਜਿਆਦਾ ਹੁੰਦੀ ਆ ਰਸਤਾ ਬਹੁਤ ਰੁਕਦਾ ਹੋਵੇ ਨਾਲ ਉਹਦੇ ਬਾਰੇ ਵੀ ਕੋਈ ਕਰੋਗੇ ਕੋਈ ਨਹੀਂ ਹੈ ਸੱਚ ਨੂੰ ਇਹ ਅਡਿਕਸ਼ਨ ਫੇਰੇ ਮਿਲਦੇ ਆ ਮਿਲ ਕੇ ਉਹਨਾਂ ਦਾ ਕੋਰਟ ਪੇਸ਼ ਕਰਾਂਗੇ ਵੀ ਇਹ ਜਿਹੜੀਆਂ ਟਰਾਲੀਆਂ ਵਾ ਤੁਸੀਂ ਤੁਹਾਡੇ ਨੂੰ ਜਿੱਥੇ ਵੀ ਜਗ੍ਹਾ ਹੈਗੀ ਉੱਥੇ ਲਾਓ ਕਿਉਂਕਿ ਅੱਗੇ ਮੈਂ ਕਹਿ ਕੇ ਆਇਆ ਸੀ ਉਦੋਂ ਇਹਨਾਂ ਟਰਾਲੀਆਂ ਜਿੰਨੀਆਂ ਇਹ ਚੱਕ ਕੇ ਤੇ ਮਲਸੀਆਂ ਭੇਜ ਦਿੱਤੀਆਂ ਇਹ ਜੀ